ਆ ਜਿਹੜੇ ਕਹਿੰਦੇ ਸੀ ਇਹ ਕੁੱਤਿਆਂ ਦੀਆਂ ਪੈੜਾਂ ਨੇ, ਇਹ ਸ਼ੇਰ ਨਹੀਂ ਕੋਈ ਹੋਰ ਜਾਨਵਰ ਹੈ, ਜਾਂ ਵੱਖ-ਵੱਖ ਪਾਈਆਂ ਗਈਆਂ ਵੀਡੀਓ ਦੇ ਨਾਲ ਮਜ਼ਾਕ ਉਡਾ ਰਹੇ ਸੀ, ਤਾਂ ਇਹ ਵੀਡੀਓ ਜ਼ਰੂਰ ਦੇਖ ਲੈਣ। ਪਿੰਡ ਭੈਣੀ ਜੱਸਾ ਰਜਵਾੜਾ ਢਾਬਾ ਦੇ ਕੋਲ ਇਹ ਸ਼ੇਰ ਦੇਖਿਆ ਗਿਆ, ਜਿਹੜਾ ਕਿ ਖੇਤਾਂ ਦੇ ਵਿੱਚ ਫਿਰਦਾ ਹੈ ਅਤੇ ਮੱਕੀ ਦੇ ਖੇਤਾਂ ਦੇ ਵੱਲ ਇਹ ਜਿਹੜਾ ਸ਼ੇਰ ਇਹ ਅੱਜ ਕੈਮਰੇ ਦੇ ਵਿੱਚ ਕੈਦ ਹੋਇਆ। ਉੱਥੇ ਹੀ ਖੇਤ ਕਿਸਾਨਾਂ ਦੇ ਵੱਲੋਂ ਆਪਣੇ ਮੋਬਾਈਲਾਂ ਦੇ ਨਾਲ ਵੀ ਇਸ ਤਸਵੀਰਾਂ ਨੂੰ ਕੈਦ ਕੀਤਾ ਗਿਆ ਹੈ। ਤਾਂ ਵਾਕਈ ਇਹ ਜੋ ਸ਼ੇਰ ਸੀਗਾ, ਉਹ ਆਪਣੇ ਪਰਿਵਾਰ ਦੇ ਨਾਲ ਅਤੇ ਆਪਣੇ ਬੱਚੇ ਦੇ ਨਾਲ ਇੱਥੇ ਸ਼ੇਰ ਹੈ ਜਿਹੜਾ ਫਿਰ ਰਿਹਾ ਹੈ। ਜੰਗਲਾਤ ਮਹਿਕਮੇ ਨੂੰ ਬੇਨਤੀ ਕੀਤੀ ਜਾਂਦੀ ਹੈ ਕਿ ਇਸ ਜਾਨਵਰਾਂ ਨੂੰ ਜਲਦ ਕਾਬੂ ਕੀਤਾ ਜਾਵੇ, ਜੋ ਕਿ ਤੇਂਦੂਆ ਹੈ, ਅਤੇ ਜਿੱਥੇ ਸ਼ੇਰ ਅਤੇ ਉਸਦੀ ਨਾਲ ਬੱਚੇ ਹਨ, ਉੱਥੇ ਹੀ ਇਹ ਪੂਰਾ ਪਰਿਵਾਰ ਹੈ ਜਿਹੜਾ ਇੱਥੇ ਬੀੜ ਵਿੱਚੋਂ ਆਇਆ ਹੋਇਆ ਹੈ।
ਆ ਗਿਆ ਓਏ। ਓਏ ਹੋ ਜਾਂਦਾ ਉਹ ਸੇਵਕਾ।
ਓਏ ਆ ਸੀ ਸ਼ੇਰ ਦਾ ਬੱਚਾ ਹੈਂ? ਓਏ ਆ ਸੀ ਸ਼ੇਰ ਦਾ ਬੱਚਾ ਹੈਂ?
ਆ ਗਿਆ ਓਏ। ਓਏ ਹੋ ਜਾਂਦਾ ਉਹ ਸੇਵਕਾ।